ਪੰਜਾਬ ਇੰਡੀਆ ਨਿਊਜ਼ ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ ਦੇਖੋ ਜੀ ਕਿਹੜਾ ਪਹੁੰਚਿਆ ਰਾਤ ਰਾਤ ਉਹ ਬਹੁਤ ਜਿਆਦਾ ਆ ਜਾਂਦੇ ਨੇ ਦੇਖੋ ਮੜਾ ਜੀ ਜਿੱਦਾਂ ਰੰਗ ਆ ਗਿਆ ਸੀਗਾ ਡਾਕਟਰ ਮੇਕ ਦਾ ਵੀ ਮੜਾਇਆ ਤੇ ਅਜਾ ਰਾਮ ਨੂੰ ਮਿਹਰ ਜੋ ਬਿਸਤਰ ਘੜਾ ਹੈਗਾ ਆਪਣੇ ਠੀਕਾ ਥਾਂ ਦੀ ਕਮੀ ਹੈ ਮਾਫੀ ਚਾਹੁੰਦੇ ਆ ਤੇ ਹੌਲੀ ਹੌਲੀ ਡਾਕਟਰ ਬੰਜਾ ਜੀ ਅੱਜ ਸੰਦੇ ਜੋ ਸਾਫਤਾ ਦਾ ਇਕ ਹੈ ਨੇ ਉਹਨਾਂ ਦਾ ਜੀ ਖੜੀ ਬੇਨਤੀ ਕੀਤੀ ਅੱਧੀ ਤੇ ਬੜੀ ਖੁਸ਼ੀ ਹੋਈ ਹੈ ਜੀ ਆਇਆਂ ਧੰਨਵਾਦ ਇਹਨਾਂ ਦਾ ਬਹੁਤ ਬਹੁਤ ਹੈ ਉਹਨਾਂ ਦਾ ਸਾਡੇ ਅੱਗੇ ਇਹ ਕਾਰਜ ਆਇਆ ਨੇ ਜਿਹੜਾ ਆਪਾਂ ਅੱਜ ਮਰਿਆਦਾ ਪਰਸ਼ੋਤਮ ਸ਼੍ਰੀ ਰਾਮ ਜੀ ਦਾ ਜਨਮ ਦਿਨ ਮਨਾਉਂਦਿਆਂ ਹੋਇਆ ਮਾਤਾ ਗੁਜਰੀ ਭਲਾਈ ਕੇਂਦਰ ਵਿਖੇ ਜੋ ਪਾਣੀ ਦੀ ਸੇਵਾ ਆ ਉਹ ਆਰੰਭ ਕੀਤੀ ਜਾ ਰਹੀ ਆ ਸਾਲਾਨਾ ਪਾਣੀ ਦੀ ਸੇਵਾ ਪਿਛਲੇ ਸਾਲਾਂ ਤੋਂ ਵੀ ਚੱਲ ਰਹੀ ਆ ਪਰ ਅੱਜ ਗਰਮੀਆਂ ਦਾ ਦਿਹਾੜਾ ਹੁਣ ਸ਼ੁਰੂ ਹੋ ਗਿਆ ਸੋ ਇਸ ਕਰਕੇ ਅੱਜ ਪਵਿੱਤਰ ਦਿਹਾੜਾ ਜਾਣ ਕੇ ਰਾਮ ਨਵੀ ਦਾ ਇਸ ਕਾਰਜ ਦੀ ਅਸੀਂ ਅੱਜ ਬੁਨਿਆਦ ਰੱਖੀ ਆ ਤੇ ਜਿਹੜਾ ਸੀਜ਼ਨ ਦਾ ਪਾਣੀ ਦੀ ਸੇਵਾ ਸ਼ੁਰੂ ਕੀਤੀ ਹੈ ਸੋ ਪ੍ਰਮਾਤਮਾ ਅਗੇ ਅਰਦਾਸ ਕਰਦੇ ਆ ਵੀ ਸੰਗਤਾਂ ਦੇ ਸਹਿਯੋਗ ਨਾਲ ਇਸੇ ਤਰੀਕੇ ਨਾਲ ਹੀ ਇਹ ਇਹ ਸੇਵਾ ਔਰ ਹੋਰ ਸੇਵਾਵਾਂ ਜਿਹੜੀਆਂ ਮਾਤਾ ਗੁਜਰੀ ਪੜਾਈ ਕੇਂਦਰ ਵੱਲੋਂ ਚੱਲਦੀਆਂ ਨੇ ਉਹ ਲਗਾਤਾਰ ਚੱਲਦੀਆਂ ਰਹਿਣ ਇਸ ਗੱਲ ਦੀ ਅਸੀਂ ਕਾਮਨਾ ਕਰਦੇ ਆਂ ਪ੍ਰਭੂ ਰਾਮ ਦੀ ਸਾਡੇ ਤੇ ਕਿਰਪਾ ਰਵੇ ਔਰ ਅਸੀਂ ਇਹਨਾਂ ਸੇਵਾਵਾਂ ਨੂੰ ਅੱਗੇ ਲੈ ਕੇ ਜਾ ਸਕੀਏ ਸੋ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਸਾਡੇ ਪਤਵੰਤੇ ਸੱਜਣਾ ਜਾਇਏ ਨੇ ਸ਼੍ਰੀ ਮੰਗਤ ਰਾਮ ਜੀ ਬਾਂਸਾਲ ਸਾਡੀ ਬੇਨਤੀ ਨੂੰ ਕਬੂਲ ਕਰਦੇ ਹੋਏ ਸਾਡੇ ਦਫ਼ਤਰ ਵਿਖੇ ਪਹੁੰਚੇ ਨੇ ਸ਼੍ਰੀ ਚਰਨਜੀ ਲਾਲ ਜੀ ਜੈਨ ਰਾਕੇ ਪ੍ਰਧਾਨ ਸ਼ਾਮ ਲਾਲ ਜੀ ਤਰੇਵਾ ਜੀ ਉਹਨਾਂ ਸਾਰਿਆਂ ਦਾ ਜਿੰਨੇ ਵੀ ਹੋਰ ਪਤਵੰਤੇ ਸੱਜਣਾਂ ਨੇ ਡਾਕਟਰ ਸਾਹਿਬਾਇ ਜੀ ਤੋਂ ਸਭ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਆਂ ਔਰ ਆਸ ਕਰਦੇ ਆਂ ਕਿ ਇਸੇ ਤਰੀਕੇ ਨਾਲ ਹੀ ਸਹਿਯੋਗ ਜਿਵੇਂ ਪਿਛਲੇ ਸਾਲਾਂ ਦੇ ਵਿੱਚ ਮਾਤਾ ਗੁਜਰੀ ਭਲਾਈ ਕੇਂਦਰ ਨੂੰ ਸਹਿਯੋਗ ਸੰਗਤਾਂ ਨੇ ਦਿੱਤਾ ਵੱਧ ਚੜ੍ਹ ਕੇ ਇਲਾਕੇ ਨੇ ਸਹਿਯੋਗ ਦਿੱਤਾ ਇਸ ਤੋਂ ਵੀ ਅੱਗੇ ਹੁਣ ਆਪਾਂ ਜਿਹੜੀਆਂ ਹੋਰ ਸੇਵਾਵਾਂ ਜਿੰਨੀਆਂ ਵੱਧ ਤੋਂ ਵੱਧ ਆਪਾਂ ਕਰ ਸਕੀਏ ਸੋ ਇਸ ਆਸ ਨਾਲ ਮੈਂ ਸਭ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਅਫੀਸ ਦੇ ਵਿੱਚ ਆਏ ਨੇ ਮਾਤਾ ਗੁਜਰੀ ਭੜਾਈ ਕੇਂਦਰ ਆ ਕੋਈ ਜਾਨੀ ਮਾਨੀ ਕੋਈ ਸੰਸਥਾ ਨਹੀਂ ਹੈਗੀ ਹਰ ਇੱਕ ਦੇ ਮੂੰਹ ਤੇ ਹਰ ਇੱਕ ਬੱਚੇ ਨੂੰ ਪਤਾ ਹੈ ਸੰਸਥਾ ਬਾਰੇ ਤਾਂ ਕੀ ਕਹਿਣਾ ਚਾ ਰਹੇ ਹੋ ਬੜੀ ਖੁਸ਼ੀ ਹੋਈ ਹੈ ਜੇ ਸਭ ਨੂੰ ਨਮਸਕਾਰ ਸਤਿ ਸ੍ਰੀ ਅਕਾਲ ਔਰ ਰਾਮ ਨਾਮੀ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ ਇੱਕ ਸਾਂਝੀ ਸੰਸਥਾ ਹੈ ਜੋ ਹਰ ਅਵਤਾਰਾਂ ਦੇ tiers ਮਨਾਉਂਦੀ ਹੈ ਸੋ ਤ੍ਰੇਤਾ ਯੁਗ ਦੇ ਅਵਤਾਰ ਰਾਮ ਜੰਦਰ ਜੀ ਉਹਨਾਂ ਦਾ ਅੱਜ ਜਨਮ ਦਿਹਾੜਾ ਸਾਡੇ ਸੰਸਥਾ ਵੱਲੋਂ ਮਨਾਇਆ ਜਾ ਰਿਹਾ ਹੈ ਬੜੀ ਖੁਸ਼ੀ ਹੋਈ ਹੈ ਮੰਗਤਰਾਮ ਜੀ ਸਾਡੇ ਬਾਰੇ ਜਦੋਂ ਵੀ ਗੱਲ ਹੁੰਦੀ ਹੈ ਫੋਨ ਤੇ ਇਹ ਗੱਲ ਬੜੇ ਪਿਆਰ ਨਾਲ ਕਰਦੇ ਨੇ ਤੇ ਅੱਜ ਇੱਕ ਬੇਨਤੀ ਅਸੀਂ ਕੱਲ ਕੀਤੀ ਇਹਨਾਂ ਨੂੰ ਵੀ ਰਾਮਨੰਮੀ ਦਾ ਤਿਹਾਰ ਹੈ ਵੀ ਤੁਸੀਂ ਆਉਣਾ ਤੇ ਰક્ષਣ ਦੀ ਸੇਵਾ ਸ਼ੁਰੂ ਕਰਨੀ ਹੈ ਤੋਂ ਇਹ ਪਹੁੰਚੇ ਨੇ ਤੇ ਜੋ ਰક્ષਣ ਹੈ ਇੱਕ ਆਪਣੇ ਤਸੇਵ ਚੰਦੇ ਸਿੰਘਲਾ ਮੱਤੀ ਵਾਲਿਆਂ ਵੱਲੋਂ ਬਣਾਇਆ ਗਿਆ ਤੇ ਦੂਜਾ ਡਾਕਟਰ ਕ੍ਰਿਸ਼ਨ ਜੀ ਗਰਗ ਜੋ ਸਰਗਵਾ ਸੋਗੇ ਉਹਨਾਂ ਦੇ بیٹے ਕਪਨਾਸ਼ੂਨ ਬਣਾਇਆ ਗਿਆ ਤੇ ਜੋ ਬਾਕੀ ਖਰਚਾ ਹੈ ਮਲਾਜਮਾਂ ਦਾ ਪਾਣੀ ਦਾ ਉਹ ਸਾਡੇ ਸਸਤਾ ਕਰਦੀ ਹੈ ਤੋ ਨਾਲ ਮਿਲ ਕੇ ਸਵਾਮਾਂ ਚਲਦੀਆਂ ਨੇ ਕਾਫੀ ਸਵਾਮਾਂ ਨੇ ਟੈਂਕੀਆਂ ਦਾ 10-12 ਮੰਡੀ ਰੱਖੀਆਂ ਹੋਈਆਂ ਨੇ ਦੋ ਪਿਆਉ ਸ਼ੁਰੂ ਕਰਨ ਲੱਗੇ ਆਂ ਅਨੇਕਾਂ ਮਰੀਜ਼ਾਂ ਦੇ ਇਲਾਜ ਅਨੇਕਾਂ ਮਕਾਨਾਂ ਦੀ ਮੁਰੰਮਤ ਜੋ ਡਿੱਗ ਜਾਂਦੇ ਨੇ ਡਿੱਗਣ ਵਾਲੇ ਨੇ ਹੋਰ ਕਾਫੀ ਕਾਰਜ ਨੇ 200 ਪਰਿਵਾਰਾਂ ਦੀ ਸੰਭਾਲ ਹੋ ਰਹੀ ਹੈ ਸੋ ਸਾਰੇ ਕਾਰਜ ਮੰਡੀ ਦੇ ਸਹਿਯੋਗ ਨਾਲ ਨੇ ਸਾਰੇ ਮੰਡੀ ਦਾ ਇਲਾਕੇ ਦਾ ਬਹੁਤ-ਬਹੁਤ ਧੰਨਵਾਦ ਵਿਸ਼ੇਸ਼ ਤੌਰ ਤੇ ਸਾਡੇ ਜੋ ਚੰਜੀਤਾਲ ਜੀ ਸ਼ਾਮਲਾਲ ਜੀ ਮੰਗਤ ਨਾਮ ਜੀ ਜੋ ਵੀ ਆਏ ਨੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਹੈ ਰਕੇਸ਼ ਜੈਨ ਜੀ ਨੇ ਤੋਂ ਸਾਰਿਆਂ ਨੂੰ ਫਿਰ ਦੁਆਰਾ ਰਾਮਚੰਦ ਜੀ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਾਂ ਵਾਹਿਗੁਰੂ ਜੀ ਕਰਦਾ ਚਾਹੁੰਗੇ ਜੀ ਸਭ ਤੋਂ ਪਹਿਲਾਂ ਮੈਂ ਅੱਜ ਸ਼ੁਭ ਦਿਹਾੜੀ ਤੇ ਰਾਮ ਨਾਮ ਜੀ ਯਾਤਰੀ ਸਾਰੀ ਸਾਧ ਸੰਗਤ ਜੀ ਲੱਖ ਲੱਖ ਦਾਇਰ ਜੀ ਜੋ ਇਹ ਪਰਾਲਾ ਆਪਾਂ ਨੂੰ ਬਹੁਤ ਦੇਰ ਦਾਪਤ ਹੈ ਅੱਜ ਇਹ ਗਰਮੀ ਦੇ ਦਿਹਾੜੇ ਤੇ ਪਾਣੀ ਦਾ ਪਰਾਲਾ ਇਹਨਾਂ ਨੇ ਕੀਤਾ ਹੈ ਇਹਨਾਂ ਨੇ ਬਹੁਤ ਪਰਾਲੇ ਕੀਤੇ ਨੇ ਮਾਤਾ ਕੁਝ ਨਹੀਂ ਲਾਈਟਸ ਨੇ ਬਹੁਤ ਪ੍ਰਾਪਲਿਕ ਦਿੱਤੇ ਨੇ ਸ਼ਾਦੀਆਂ ਦੇ ਕਿਸੇ ਗਰੀਬ ਤੇ ਕੋਈ مصیبت ਪੈਂਦੀ ہے ਉੱਥੇ ਵੀ ਕਰਦੇ ਸੀ ਔਰ ਚੰਗੇ ਲੋਕ ਹੈ ਇਹਨਾਂ ਦੇ ਨਾਲ ਗਰੀਬ ਐ امیر ਇਸ ਸਰਤਾ ਦੇ ਨਾਲ ਹੈ ਦੂਰੇ ਹੋਏ ਨਹੀਂ ਮੈਂ ਤਾਂ ਇਸ ਸੰਸਥਾ ਨੂੰ ਲੱਖ ਲੱਖ ਵਧਾਈ ਦਿੰਦਾ ਪ੍ਰਮਾਤਮਾ ਕੋਲ ਅਰਦਾਸ ਕਰਦਾ ਇਹ ਜੀ ਸੰਸਥਾ ਦਿਨ ਦੁਪਹਿਰ ਜਾ ਚੌਪਣੀ ਪ੍ਰਤੀ ਕਰੇ ਇਹ ਦਫ਼ਤਰ ਵੀ ਕਿੱल्ल्या 'ਚ ਹੋਵੇ ਇਹ ਮੈਂ ਤਾਂ ਇਹ ਮੈਂ ਅੱਜ ਇਹ ਕਹਿੰਦੇ ਸੀ ਦਫ਼ਤਰ ਛੋਟ ਹੈ ਮੈਂ ਅੱਜ ਮਨ 'ਚ ਸੋਚ ਗਿਆ ਵੀ ਇਹ ਦਫ਼ਤਰ ਕਿੱल्ल्या 'ਚ ਹੋਵੇ ਇਹ ਦਫ਼ਤਰ ਗਜਾ 'ਚ ਨਹੀਂ ਜੋ ਇਹ ਕੰਮ ਕਰਦੇ ਨੇ ਤਾਂ ਕਿੱल्ल्या 'ਚ ਹੋਵੇ ਗੱਲ ਵਾਲੇ ਸਮੇਂ 'ਚ ਕਿੱल्ल्या 'ਚ ਹੀ ਹੋਊਗਾ